ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀ ਗੁਰਪ੍ਰੀਤ ਦਾ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
9779605180।
ਠੀਕ ਹੈ, ਜਿਹੜੀ ਆਪਾਂ ਵਹਿੜ ਦੇਖਦੇ ਆ ਵੀਰੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, ਪਲੂਣ ਨੇ 22 ਕਿਲੋ ਦੁੱਧ ਦਿੱਤਾ ਜੀ।
ਠੀਕ ਹੈ, ਕੈ ਦਿਨ ਹੋ ਗਏ ਸੂਈ ਨੂੰ ਅੱਜ?
ਸੂਈ ਨੂੰ ਚੌਥਾ ਦਿਨ ਆ ਜੀ।
ਚੌਥਾ ਦਿਨ ਸੂਈ ਨੂੰ, ਪਿੱਛੇ ਆ ਗਏ ਤੇ ਜਾਨਵਰ ਬੱਚਾ?
ਬੱਸਾ ਜੀ।
ਜੇਰ ਜੀ ਰੋਕਿਆ?
ਜਮਾ ਇੱਕ ਨੰਬਰ ਜੀ।
ਤੇ ਧਾਰਾ ਧੁਰ ਦੇ ਓਕੇ ਜਮਾ?
ਜਮਾ ਮਾਰ ਕੇ ਦਿਖਾਵਾਂਗੇ ਧਾਰਾਂ ਜੀ।
ਸੋ ਵੀਰੋ, ਧਾਰਾ ਦੇਖ ਸਕਦੇ ਹੋ, ਪੂਰੇ ਮੋਟੇ ਮੋਟੇ ਸਾਫ ਸੁਥਰੀਆਂ ਧਾਰਾਂ ਗੀਆਂ ਤੇ ਮਤਲਬ ਬਿਨਾਂ ਨਿਆਣਾ ਪਾਏ ਚਾਵੇਂ ਬੈਠੀ ਚੱਲੀ ਹਨਾ ਵੀਰੇ?
ਇੱਕ ਨੰਬਰ ਆ ਜੀ ਚੋਣ ਦੀ ਤਾਂ।
ਸੋ ਚਵਾਈ ਦੇਖੋ ਮਗਰੇ ਥਣਾਂ ਦੀ, ਚਵਾਈ ਚਾਰੇ ਥਣਾਂ ਦੇ ਵਿੱਚ ਓਕੇ ਆ।
ਸਾਰਾ ਲੇਵਾ ਬੈਂਕ ਆ ਜੀ ਇਹਦਾ।
ਠੀਕ ਹੈ, ਮਤਲਬ ਕੰਪੈਕਟਡ ਦੀ ਬਿਲਕੁਲ ਫਿੱਟ ਫਾੜ।
ਹਾਂਜੀ, ਸੁੱਚਾਂ ਤੋਂ ਤਾਂ ਜੀ।
ਤੇ ਚੌਥਾ ਦਿਨ ਹੋ ਗਿਆ ਅੱਜ ਸੂਈ ਨੂੰ, ਕਿੰਨਾ ਬੋਲਾ ਹਾਜ਼ਰ ਆ ਵੀਰੇ ਥੱਲੇ ਦੇ?
ਥੋੜਾ ਜੀ ਹੁਣ ਹੋਊਗਾ 8-9 ਕਿਲੋ ਡੰਗ ਦਾ।
16-17 ਲੀਟਰ ਟਾਈਮ ਦਾ ਮੰਨ ਕੇ ਚੱਲੋ ਦੋਨਾਂ ਟਾਈਮਾਂ ਦਾ ਹੈਗਾਗਾ।
ਹਾਂ, ਟਾਈਮ ਦਾ। ਹਾਂਜੀ, ਹਾਈਟ ਵਾਲੀ ਆ, ਦੇਖੋ ਅੰਦਾਜ਼ਾ ਲਾ ਲਓ ਜੀ ਲਾ ਲਓ।
ਤੇ ਕੀਮਤ ਇਹਦੀ ਕੀ ਆ?
ਕੀਮਤ ਇਹ 77,000 ਰੁਪਏ ਜੀ।
ਗੁੰਜਾਇਸ਼ ਹੋ ਜੂਗੀ?
ਕਰਦੇ ਆ ਮਾਨਤਾਨ।
ਪਾ ਦੂ 20 ਤੋਂ ਬਾਹਰ ਤੋਂ ਧੋਰੀ ਬਾਹਰ ਨੂੰ।
ਹਾਂਜੀ।
ਸੋ ਵੀਰੋ, ਕੱਦ ਕਾਠ ਵਗੈਰਾ ਵਹਿੜ ਦਾ ਦੇਖ ਸਕਦੇ ਹੋ, ਚੰਗਾ ਕੱਦ ਕਾਠ ਆ ਤੇ ਚੌਥਾ ਦਿਨ ਹੋ ਗਿਆ ਸੂਈ ਨੂੰ। ਜੇਰ ਵਗੈਰਾ ਆਪਾਂ ਉੱਪਰ ਡਾਨਾ, ਪਿੱਛੇ ਬੱਚਾ ਮੇਲ ਕਾਫਾ, ਧਾਰਾ ਵੀਰ ਨੇ ਮਾਰ ਕੇ ਦਿਖਾ ਦੀਆਂ।
ਜਮਾ ਸਿੱਧੀ ਆ ਜੀ, ਕੋਈ ਪਿੰਡ ਵਾਲ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਪੈਰਾਂ ਪਤਾ ਵੀ ਜਮਾ ਸੁੱਤ ਆ ਗਿਆ।
ਸੋ ਹੱਡਾ ਪੈਰਾਂ ਦੀ ਪੂਰੀ ਮਜ਼ਬੂਤ ਆ, ਬਲੱਡ ਦੇ ਵਿੱਚ ਆ, ਨਵਾਂ ਹਣ ਦੂਸਰਾ ਸੂਆ ਜੇ ਇਹਨਾਂ ਨੂੰ ਸੂਈ ਆ।
ਚਾਰ ਸੂਏ ਚੋਲਿਓ ਫਿਰ ਤਾਂ ਵੀ ਕੋਈ ਡੱਕਾ ਨਹੀਂ।
ਠੀਕ ਆ, ਸੋ ਮਿਲਕ ਵੇਨ ਵਗੈਰਾ ਦੇਖੋ ਥੱਲੇ ਸਾਫ ਸੁਥਰੀ, ਚੰਗੀ ਜਿੱਦ ਜਾਨ ਵਾਲੀ ਵਹਿੜ ਆ, ਬਲੱਡ ਦੇ ਵਿੱਚ ਆ। ਸੋ ਵੀਰੋ, 9779605180 ਵੀਰ ਦਾ ਨੰਬਰ ਆ, ਕਿਸੇ ਵੀਰ ਦੇ ਵਹਿੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੂਈ ਸਵਾਈ ਆ, ਧਾਰਾ ਵਗੈਰਾ ਕੰਮ ਡਾਨਾ, 21-22 ਕਿਲੋ ਤਕਰੀਬਨ ਦੁੱਧ ਨੇ ਆਰਾਮ ਨਾਲ ਪਾ ਦੇਣਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।